ਸ਼ਹਿਰ ਸਮਾਣਾ ਵਿਖੇ ਲੁਟੇਰਿਆਂ ਦੇ ਹੌਸਲੇ ਹੋਏ ਬੁਲੰਦ ਲਗਾਤਾਰ ਦੇ ਰਹੇ ਹਨ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਹੁਣ ਤਾਂ ਇਹਨਾਂ ਜ਼ਿਆਦਾ ਬੇਖੌਫ ਹੋ ਚੁੱਕੇ ਹਨ ਕਿ ਮੂਰਤੇ ਕਪੜਾ ਵੀ ਨਹੀਂ ਪਾਉਂਦੇ ਅਤੇ ਨਾ ਹੀ ਇਹਨਾਂ ਨੂੰ ਸੀਸੀਟੀਵੀ ਦਾ ਕੋਈ ਡਰ ਹੈ ਬੀਤੀ ਰਾਤ ਚਾਰ ਚੋਰਾਵਲੋਂ ਸਮਾਣਾ ਦੇ ਕੱਗਾ ਰੋਡ ਤੇ ਸੀਮੇਂਟ ਵਾਲੀ ਦੁਕਾਨ ਦਾ ਸ਼ਟਰ ਪੁੱਟ ਦਿੱਤਾ ਅਤੇ ਦੁਕਾਨ ਚੋਂ ਐਲਸੀਡੀ ਲੈਪਟਾਪ ਅਤੇ ਗਲੇ ਵਿੱਚ ਪਈ ਨਗਦੀ ਚੋਰੀ ਕਰ ਲਈ ਇਹ ਸਾਰੀ ਵਾਰਦਾਤ ਕੈਮਰੇ 'ਚ ਕੈਦ ਹੋ ਗਈ ਹੈ ਦੁਕਾਨ ਮਾਲਕ ਐਮਸੀ ਟਿੰਕਾ ਗਾਜੇਵਾਸੀਆ ਵੱਲੋਂ ਹਰ ਰੋਜ਼ ਹੋ ਰਹੀਆਂ ਚੋਰੀ ਅਤੇ ਲੁੱਟ ਖੋੜ ਦੀਆਂ ਵਾਰਦਾਤਾਂ ਤੇ ਚਿੰਤਾ ਜ਼ਾਹਰ ਕਰਦੇ ਹੋਏ ਇਹਨਾਂ ਵਾਰਦਾਤਾਂ ਤੇ ਠੱਲ ਪਾਉਣ ਦੀ ਮੰਗ ਕੀਤੀ ਹੈ ਟਿੰਕਾ ਗਾਜੇਵਾਸੀਆ ਕਾਂਗਰਸ ਦੇ ਜਿੱਤੇ ਹੋਏ ਮੌਜੂਦਾ ਕੌਂਸਲਰ ਹਨ ਦੀਵੰਗ ਖਰੇਜਾ ਦੀ ਰਿਪੋਰਟ ਸਾਡੇ ਸਮੱਦੇ ਦੁਕਾਨ ਦੀ ਟੱਗਾ ਰੋਡ ਦੇ ਆ ਜਿਹੜਾ ਕਿ ਰੋਡ 24 ਘੰਟੇ ਹਰ ਵਕਤ ਚੱਲਦਾ ਰਹਿੰਦਾ ਹੈ ਤੇ ਸਾਡੇ ਰਾਤ 2:30 ਦੇ ਕਰੀਬੇ ਚੋਰੀ ਹੋਈ ਹੈ ਮੁਲ ਸਪ੍ਰਸ਼ਾਸਨ ਦਾ ਤੇ ਇੱਥੇ ਜਿਹੜੇ ਮੰਤਰੀ ਆ ਜੀਤਨ ਸਿੰਘ ਜੋੜਾ ਮਾਜਰਾ ਆ ਲੋਕਾਂ ਨੇ ਆਸਣਾੜਾ ਬੋਟਾ ਪਾਈਆਂ ਸੀ ਇਹਨੂੰ ਵੀ ਸਾਡਾ ਸ਼ਹਿਰ ਜਿਹੜਾ ਸੇਵ ਰਹੇ ਅੱਜ ਉਹਦੇ ਆਉਣ ਨਾਲ ਲੋਕ ਚਾਹੁੰਦੇ ਨੇ ਸਾਡੇ ਸ਼ਹਿਰ ਦਾ ਮੰਤਰੀ ਹੋਵੇ ਸ਼ਹਿਰ ਦੇ ਮੰਤਰੀ ਹੋਣ ਦਾ ਹਾਲ ਹੈ 2.5 ਸਾਲਾਂ ਦੇ ਵਿੱਚ 2.5 ਜਿੰਨੇ ਦਿਨ ਨੇ ਇੱਕ ਦਿਨ ਦੇ ਵਿੱਚ ਘੱਟੋ-ਘੱਟ 20-20 ਚੋਰੀਆਂ ਹੋ ਰਹੀਆਂ ਨੇ ਨਾ ਦਾ ਪੁਲਿਸ ਕੁੱਛ ਕਰ ਰਹੀ ਹੈ ਨਾ ਸ਼ਹਿਰ ਦਾ ਮੰਤਰੀ ਕੁੱਛ ਕਰ ਰਿਹਾ ਹੈ ਤੁਸੀਂ ਦੇਖ ਰਹੇ ਹੋ 24 ਜਿਹੜਾ 24 ਘੰਟੇ ਰੋਡ ਚੱਲਦਾ ਹੋਵੇ ਪਲਪਲ ਰੋਡ ਚੱਲਦਾ ਹੋਵੇ ਉਸੇ ਦੁਕਾਨ ਦਾ ਮੇਨ ਸ਼ਟਰ ਚੱਕ ਕੇ ਚਾਰ ਬੰਦੇ ਹੱਡੇ ਘੱਟੇ ਆ ਗਏ ਅਣਪਛਾਤੇ ਲੋਕ ਨੇ ਜਿਹੜੇ ਮੂੰਹ ਮੂੰਹ ਲੱਗੇ ਹੋਈ ਮੂੰਹ ਤੇ ਸਭ ਦੇਖਦੇ ਨੇ ਕੈਮਰੇ ਸੀਸੀਟੀਵੀ ਕੈਮਰੇ ਪੁਲਿਸ ਨੋਰ ਬੋਲ ਲਗਾਉਣ ਦੇ ਬਾਅਦ ਦੇ ਪੌਣੇ ਘੰਟੇ ਬਾਅਦ ਇੱਥੇ ਆਈ ਹੈ ਤੇ ਅੰਦਰ ਵਰਕੇ ਕੈਲਸੀਡੀ ਦੇ ਇੱਕ ਲੈਪਟਾਪ ਤੇ ਗੱਲੇ ਜੋ ਕੈਸ਼ ਕੱਢ ਕੇ ਲੈ ਕੇ ਆਏ ਨੇ ਅਸੀਂ ਆਪਣੇ ਆਪ ਨੂੰ ਮੈਂ ਕਿ ਸਾਰਾ ਜਿੰਨਾ ਸ਼ਹਿਰ ਹੈ ਸਮਾਣਾ ਕੀ ਪੂਰਾ ਪੰਜਾਬ ਆਪਣੇ ਆਪ ਨੂੰ ਸੇਫ ਨਹੀਂ ਸਮਝ ਰਿਆ ਤੁਸੀਂ ਪਿੱਛੇ ਵੀ ਦੇਖਿਆ ਮੋਗੇ ਦੇ ਵਿੱਚ ਲਾ ਲੋ ਜਿਹੜੇ ਮਰਿ ਸ਼ਹਿਰ ਵੱਲੋਂ ਲੋਕ ਅੰਦਰ ਬੜ巴ਰ ਗੋਲੀਆਂ ਮਾਰ ਕੇ ਲੋਕਾਂ ਘਰੋਂ ਬਾਹਰ ਕੱਢ ਕੱਢ ਕੇ ਪੈਸੇ ਖੋ ਰਹੇ ਨੇ ਜਿਹੜੀਆਂ ਪੈਸੇ ਮੰਗ ਰਹੇ ਨੇ ਇਗੜੀ ਸਰਕਾਰ ਹੈ ਸਭ ਤੋਂ ਨਕਮੀ ਸਰਕਾਰ ਹੈ ਮੁੱਖ ਮੰਤਰੀ ਨੂੰ ਬੇਨਤੀ ਕਰਦੇ ਜੀ ਤਿਤੋਂ ਸ਼ਹਿਰ ਜਾਂ ਆਪਣਾ ਪੰਜਾਬ ਨਹੀਂ ਸਮਝਦਾ ਤੂੰ ਦੀਵਾ ਦੇ ਦੇ ਇਹ ਭਾਰਤ ਦੇ ਕੋਈ ਰਾਸ਼ਟਰਪਤੀ ਰਾਜ ਲਾਗੂ ਹੋਵੇ ਅਸੀਂ ਭਾਰਤ ਸਰਕਾਰ ਤੋਂ ਮਜਬੂਰ ਦੌਰ ਅਪੀਲ ਕਰਕੇ ਮੰਗ ਕਰਦੇ ਆ ਭਾਰਤ ਸਰਕਾਰ ਤੋਂ ਵੀ ਸਾਡੇ ਪੰਜਾਬ ਦੇ ਵਿੱਚ ਰਾਸ਼ਟਰਪਤੀ ਰਾਜ ਲਾਗੂ ਹੋਵੇ ਤਾਂ ਕਿ ਜਸੀਂ ਆਪਣੇ ਆਪ ਨੂੰ ਸੇਫ ਸਮਝ ਸਕੀਏ ਅਸੀਂ ਅੱਜ ਆਪਣੇ ਆਪ ਨੂੰ ਸੇਫ ਨਹੀਂ ਸਮਝਦੇ ਹੁਣ ਅਸੀਂ ਲੋਕ ਘਰਾਂ 'ਚ ਕੰਮਾਂ ਦੇ ਜਾਂਦੇ ਆ ਘਰੇ ਸਾਡੇ ਦੇਣੇ ਇੱਕ ਬੱਚੇ ਘਰੇ ਕੱਲੇ ਹੁੰਦੇ ਨੇ ਅਸੀਂ ਕੀ ਸਮਝਾਂਗੇ ਸਾਡਾ ਇੱਕ ਕੰਮ ਧਿਆਨ ਕੰਮਾਂ ਦੇ ਹੁੰਦਾ ਇੱਕ ਸਾਡਾ ਧਿਆਨ ਘਰਾਂ 'ਚ ਹੁੰਦਾ ਕੀ ਇਹ ਧਿਆਨ ਹੁੰਦਾ ਵੀ ਅਸੀਂ ਅਸੀਂ ਲੋਕਾਂ ਨੂੰ ਕੀ ਕਾਕੀ ਜਵਾਬ ਦੀ ਅਸੀਂ ਇੱਕ ਨਮਾਇੰਦੇ ਇੱਕ ਮੈਂ ਇੱਕ ਐਮਸੀ ਹਾਂ ਸਮਾਣਦਾ ਕਿ ਸਾਡੇ ਘਰੇ ਸਾਡੀ ਦੁਕਾਨ ਦੇ ਵਿੱਚ ਚੋਰੀ ਹੋ ਰਹੀ ਹੈ ਆਮ ਲੋਕਾਂ ਦਾ ਕੀ ਹਾਲ ਹੋਊਗਾ ਇਹ ਸਰਕਾਰ ਨਿਕੰਮੀ ਸਰਕਾਰ ਹੈ ਨਖਿੱਧ ਸਰਕਾਰ ਹੈ ਮੈਂ ਇਸ ਗੱਲ ਦੀ ਨਿੰਦਾ ਕਰਦਾ ਹਰ ਰੋਜ਼ ਤੁਸੀਂ ਸੁਣਿਆ ਅਖਬਾਰਾਂ ਵਿੱਚ ਸੋਸ਼ਲ ਮੀਡੀਆ ਸਾਹਿਬ ਸਮਾਣ ਹੈਲਪਲਾਈਨ ਤੇ ਹਰ ਰੋਜ਼ ਖਬਰ ਪੈਂਦੀ ਹੈ ਵੀ ਅੱਜ ਇੱਥੇ ਚੋਰੀ ਹੋਇਆ ਦੇਖ ਚੋਰੀ ਘੱਟੋ ਘੱਟ